ਪਹਿਲਾਂ ਮੋਢਾ ਦਿੱਤਾ ਜਾਂਦਾ ਸੀ, ਅੱਜ ਮੋਢਾ ਲੱਭਿਆ ਜਾਂਦਾ ਹੈ।
ਜੀ। ਹੂੰ
ਇੰਨੇ ਆਧੁਨਿਕ ਹੋ ਜਾਈਏ ਕਿ ਸਾਨੂੰ ਚਾਰ ਬੰਦੇ ਲੱਭਣੀ ਨਾ ਕਿ ਜਦੋਂ ਮੋਢਾ ਦੇਣਾ ਹੋਵੇ।
ਹੂੰ ਹੂੰ
ਉਹ ਪਾਤਰ ਸਾਹਿਬ ਨੇ ਆਪਣੇ ਸ਼ੇਅਰ ਦੇ ਵਿੱਚ ਕਹਿੰਦੇ ਹੁੰਦੇ, ਮੈਨੂੰ ਪ੍ਰੋਪਰ ਤਰੀਕੇ ਨਾਲ ਸ਼ੇਅਰ ਤਾਂ ਨਹੀਂ ਯਾਦ ਹੈਗਾ, ਕਿ ਇੰਨਾ ਸੱਚ ਨਾ ਬੋਲ, ਚਾਰ ਕੁ ਬੰਦੇ ਰੱਖ ਲੈ, ਹਨਾ, ਮੋਢਾ ਦੇਣ ਲਈ।
ਹੂੰ ਹਾਂ, ਮੋਢਾ ਦੇਣ ਲਈ। ਹੂੰ
ਇਸ ਕਰਕੇ ਔਖੇ ਹੋ ਗਏ ਬੰਦੇ ਤਾਂ ਅਸੀਂ ਸਾਰੇ ਹੀ ਝੂਠ ਬੋਲਦੇ ਹਾਂ, ਪਰ ਫਿਰ ਵੀ ਚਾਰ ਬੰਦੇ ਲੱਭਣੇ ਔਖੇ ਇਸ ਕਰਕੇ ਹੋ ਗਏ।
ਝੂਠ ਬੋਲਦੇ, ਬਿਲਕੁਲ।
ਇਹਦੇ ਪਿੱਛੇ ਕਾਰਨ ਹੈ ਕੁਝ।
ਹੂੰ
ਉਹ ਅੰਧ ਵਿਸ਼ਵਾਸ ਦੇ ਕਰਕੇ ਨੇੜਲੇ ਰਿਸ਼ਤੇਦਾਰ ਚਾਹੁੰਦਿਆਂ ਹੋਇਆਂ ਵੀ ਕਈ ਵਾਰ ਮੋਢਾ ਦੇਣ ਦੀ ਬਜਾਏ ਕੰਨ ਨੂੰ ਫੋਨ ਲਾ ਕੇ ਸਾਈਡ ਨੂੰ ਨਿਕਲ ਜਾਂਦੇ ਆ।
ਹੂੰ
ਉਹ ਅੰਧ ਵਿਸ਼ਵਾਸ ਪਤਾ ਕੀ ਹੈ?
ਹੂੰ
ਉਹ ਕਹਿੰਦੇ ਵੀ ਜਿਹੜੇ ਕੰਨ ਹੀ ਲੱਗਣਗੇ ਨਾ, ਉਹ ਹੀ ਫਿਰ ਅਸਤ ਚੁਗਣ ਵੀ ਜਾਣਗੇ।
ਹੂੰ ਹੂੰ
ਵੀ ਕੱਲ੍ਹ ਨੂੰ ਫਿਰ ਉਹ ਜੇ ਜਾਂ ਕੱਲ੍ਹ ਨੂੰ ਜਾਂ ਪਰਸੋਂ ਜੇ ਅਸਤ ਚੁਗਣੇ ਆ, ਉਹ ਕਾਨੀਆਂ ਨੂੰ ਫੇਰ ਆਉਣਾ ਪਊਗਾ।
ਹੂੰ ਫਿਰ ਆਉਣਾ ਪੈਣਾ
ਤੇ ਜਿਹੜੇ ਅਸਤ ਚੁਗਣ ਆਉਣਗੇ, ਉਹ ਇਹਨਾਂ ਦੇ ਘਰ ਜਾ ਕੇ ਰੋਟੀ ਵੀ ਖਾਣਗੇ।
ਜਾਣ ਕੇ। ਹੂੰ
ਰੋਟੀ ਖਾਣ ਤੋਂ ਪਹਿਲਾਂ ਜਦੋਂ ਘਰ ਅੰਦਰ ਵੜਨਗੇ, ਆ ਪਿੱਛੇ ਇੱਥੇ ਹੱਥ ਤੇ ਲੂਣ ਰੱਖ ਕੇ ਚੱਟਣਗੇ ਵੀ।
ਹੂੰ ਚੱਟਣਗੇ ਵੀ।
ਬਹੁਤ ਸਾਰੀਆਂ ਮਾਵਾਂ ਉਸ ਵੇਲੇ ਜਦੋਂ ਨਵਾ ਕੇ ਆਖਰੀ ਨਹਾਉਣ ਤੋਂ ਬਾਅਦ ਚੱਕਣਾ ਹੁੰਦਾ ਹੈ ਅਰਥੀ ਨੂੰ, ਤਾਂ ਮਾਵਾਂ ਆਪ ਕੰਨਾਂ ਦੇ ਵਿੱਚ ਜਾ ਕੇ ਪੁੱਤ ਨੂੰ ਕਹਿੰਦੀਆਂ ਕਿ ਪੁੱਤ ਤੂੰ ਨਾ ਕਾਨੀ ਲੱਗੀ, ਤੈਨੂੰ ਫਿਰ ਅਸਤ ਚੁਗਣ ਵਾਸਤੇ ਵੀ ਆਉਣਾ ਪੈਣਾ।
ਹੂੰ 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 ਕਹਿੰਦੀਆਂ ਜੀ।
ਜਿਹੜਾ ਬੰਦਾ ਚਲਾ ਗਿਆ ਉਹਨੇ ਕਿਹੜਾ ਆਣ ਕੇ ਪੁੱਛਣਾ ਤੈਨੂੰ, ਯਾਰ ਤੂੰ ਆਇਆ ਹੀ ਨਹੀਂ, ਵੀ ਤੂੰ ਮੈਨੂੰ ਮੋਢਾ ਦਿੱਤਾ ਸੀ, ਤੂੰ ਮੁੜ ਕੇ ਆਇਆ ਹੀ ਨਹੀਂ, ਵੀ ਮੇਰੇ ਅਸਤ ਨਹੀਂ ਚੁਗੇ ਤੂੰ।
ਐਸੇ ਹਾਂ ਜੀ। ਹੂੰ ਤੇ ਇਹ ਵੀ ਗੱਲ ਨਾਲ ਕਹਿ ਦਿੰਦੇ ਨੇ ਨਾ ਵੀ ਸੁੱਖ 'ਚ ਕਿਸੇ ਦੇ ਜਾਓ ਭਾਵੇਂ ਨਾ ਜਾਓ, ਪਰ ਦੁੱਖ 'ਚ ਜ਼ਰੂਰ ਜਾਓ, ਹਨਾ। ਦੁੱਖ 'ਚ ਜਾਣ ਵਾਲਾ ਹੁਣ ਉੱਥੇ ਖੜਨ 'ਚ ਕੀ ਦਿੱਕਤ ਆ? ਸਵਾਗਤ Live Punjabi TV ਦੇ ਪ੍ਰੋਗਰਾਮ ਸਵੇਰੇ ਸਵੇਰੇ ਵਿੱਚ ਬਹੁਤ-ਬਹੁਤ ਸਵਾਗਤ। ਮੈਂ ਹਾਂ ਜਸਬੀਰ ਕੌਰ ਜੱਸੀ ਤੇ ਮੇਰੇ ਨਾਲ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ-ਬਹੁਤ ਸਵਾਗਤ।
ਸਵਾਗਤ ਜੱਸੀ ਜੀ ਤੁਹਾਡਾ ਵੀ।
ਅੱਛਾ ਜੋਗੀ ਜੀ, ਇੱਕ ਗੱਲ ਕਹੀ ਜਾਂਦੀ ਨਾ ਕਿ ਇਨਸਾਨ ਸਾਰੀ ਜ਼ਿੰਦਗੀ ਬਹੁਤ ਨੱਠ ਭੱਜ ਕਰਦਾ ਹੈ, ਪਰ ਇਨਸਾਨ ਦੇ ਜਿਹੜੇ ਤਿੰਨ ਨਹਾਉਣ ਮੇਨ ਹੁੰਦੇ ਆ ਨਾ, ਉਹ ਇਨਸਾਨ ਆਪ ਨਹੀਂ ਕਰਦਾ, ਨਾ ਕਰ ਹੀ ਸਕਦਾ।
ਜੀ। ਹੂੰ ਜੀ ਹੂੰ
ਪਹਿਲਾ ਨਹਾਉਣ ਹੁੰਦਾ ਇਨਸਾਨ ਜਦੋਂ ਜੰਮਦਾ, ਉਹ ਵੀ ਆਪ ਨਹੀਂ ਨਹਾਉਂਦਾ।
ਹੂੰ ਜੀ।
ਫਿਰ ਦੂਸਰਾ ਨਹਾਉਣ ਜਦੋਂ ਕਹਿ ਲਓ ਕਿ ਹੱਥ ਪੀਲੇ ਕੀਤੇ ਜਾਂਦੇ, ਸਿਹਰੇ ਬੰਨੇ ਜਾਂਦੇ ਨਾ, ਉਹ ਨਹਾਉਣ ਵੀ ਇਨਸਾਨ ਆਪ ਨਹੀਂ ਕਰਦਾ।
ਹੂੰ ਜੀ ਜੀ,
ਤੀਸਰਾ ਨਹਾਉਣ ਫਿਰ ਜਦੋਂ ਜਹਾਨੋਂ ਰੁਖਸਤ ਹੋ ਜਾਂਦਾ, ਉਹ ਵੀ ਨਹਾਉਣ ਉਹਨੂੰ ਕੋਈ ਹੋਰ ਕਰਵਾਉਂਦਾ।
ਬਿਲਕੁਲ ਸਹੀ ਗੱਲ ਹੈ
ਪਰ ਅੱਜ ਉਹ ਦੌਰ ਆ ਗਿਆ ਕਿ ਜਦੋਂ ਚਾਰ ਮੋਢੇ ਦੇ ਕੇ ਨਾ ਬੰਦੇ ਨੂੰ ਕਹਿ ਲਓ ਰੁਖਸਤ ਕੀਤਾ ਜਾਂਦਾ ਇਸ ਜਹਾਨੋਂ, ਉਹ ਚਾਰ ਮੋਢੇ ਵੀ ਨਹੀਂ ਲੱਭਦੇ। ਅੱਜ ਉਹ ਦੌਰ ਆਇਆ ਹੋਇਆ, ਉਹਦੇ ਵਾਸਤੇ ਵੀ ਹੁਣ ਕਹਿ ਲਓ ਕੋਈ ਸ਼ਵ ਵਾਹਨ ਤਿਆਰ ਕੀਤੇ ਗਏ ਆ।
ਜੀ। ਜੀ ਹੂੰ
ਵੀ ਇੰਨੇ ਮਾੜੇ ਹਾਲਾਤ ਆ ਗਏ, ਇੰਨੀ ਦੁਨੀਆ ਤੇ ਬੰਦਿਆਂ ਦੀ ਘਾਟ ਆ ਗਈ ਕਿ ਚਾਰ ਮੋਢੇ ਵੀ ਨਹੀਂ ਬੰਦੇ ਨੂੰ ਜਾਣ ਲੱਗਿਆਂ ਨੂੰ ਮਿਲਦੇ।
ਦੇਖੋ ਜਿਹੜੀ ਗੱਲ ਹੈ ਨਾ, ਤੁਸੀਂ ਅੱਜ ਛੇੜ ਲਈ ਆ ਸਵੇਰੇ ਸਵੇਰੇ ਦੇ ਵਿੱਚ,
ਹੂੰ ਜੀ।
ਇਹ ਸੱਚ ਆ ਸਾਡੀ ਜ਼ਿੰਦਗੀ ਦਾ।
ਹੂੰ
ਜਿਵੇਂ ਤੁਸੀਂ ਉਹ ਤਿੰਨਾਂ ਨਹਾਉਣਾ ਦੀ ਗੱਲ ਕੀਤੀ ਹੈ, ਇਸੇ ਤਰ੍ਹਾਂ ਹੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਅਰਦਾਸਾਂ ਵੀ ਤਿੰਨ ਹੀ ਹੁੰਦੀਆਂ।
ਜੀ, ਬਿਲਕੁਲ।
ਜੰਮਣ ਵੇਲੇ ਖੁਸ਼ੀ ਦੀ ਹੁੰਦੀ ਹੈ, ਫਿਰ ਵਿਆਹ ਵੇਲੇ ਹੁੰਦੀ ਆ, ਸਾਰਾ ਕੁੜਮ ਕਬੀਲਾ ਖੜਾ ਹੁੰਦਾ ਨਾ, ਫਿਰ ਉਸ ਤੋਂ ਬਾਅਦ ਅੰਤਮ ਅਰਦਾਸ।
ਹੂੰ ਹੂੰ ਉਹ ਦੁੱਗਣੀ ਖੁਸ਼ੀ ਦੀ ਹੈ। ਹੂੰ ਹਾਂਜੀ।
ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਅੰਤਮ ਸੰਸਕਾਰ ਵੇਲੇ
ਹੂੰ
ਘਰੋਂ ਜਦੋਂ ਕਿਸੇ ਦੀ ਅਰਥੀ ਚੁੱਕਣੀ ਹੁੰਦੀ ਤੇ ਕਾਨੀ ਚਾਹੀਦੇ ਹੁੰਦੇ ਚਾਰ, ਉਹ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਲੱਭਣੇ ਮੁਸ਼ਕਲ ਜਿਹੇ ਲੱਗਦੇ ਆ।
ਹੂੰ ਜੀ, ਹੂੰ ਇੱਕ ਗੱਲ ਹੁੰਦੀ ਨਾ, ਹੁਣੇ ਦੇਖੋ ਸ਼ਬਦ ਕੀ ਆ ਗਿਆ, ਲੱਭਣੇ, ਲੱਭਣ ਦੀ ਨੌਬਤ ਆ ਗਈ ਆ।
ਹਾਂ, ਉਹ ਦੱਸਦੇ ਨੇ ਕਿਉਂ ਆਈ ਆ।
ਹੂੰ
ਇਹ ਸਾਡਾ ਪ੍ਰੋਗਰਾਮ ਸਾਡੇ ਦਰਸ਼ਕ ਇਸ ਵੇਲੇ ਸਾਡੇ ਨਾਲ ਦੇਖ ਰਹੇ ਨੇ, ਉਹ ਵੀ ਸੋਚਦੇ ਹੋਣੇ ਕਿ ਅੱਜ ਅਸੀਂ ਕਿਹੜਾ ਪ੍ਰੋਗਰਾਮ ਲੈ ਕੇ ਬੈਠ ਗਏ ਹਾਂ।
ਹੂੰ ਨਾਲੇ ਨਾਲੇ ਇਹ ਵੀ ਗੱਲ ਸੋਚਦੇ ਹੋਣੇ ਨਾ, ਹੈਗੀ ਸਵੇਰ ਆ ਤਾਂ ਗੱਲਾਂ ਜ਼ਿੰਦਗੀ ਦੀ ਸ਼ਾਮ ਦੀਆਂ ਕਰੀ ਜਾਂਦੇ ਆ।
ਹਾਂ, ਪਰ ਚੱਕਰ ਇਹ ਹੈ ਨਾ, ਇਹ ਜ਼ਿੰਦਗੀ ਦੀ ਜਿਹੜੀ ਇਹ ਸ਼ਾਮ ਪੈਣੀ ਹੈ, ਇਸ ਤੋਂ ਪਹਿਲਾਂ ਸਾਨੂੰ ਸਵੇਰਾ ਤਾਂ ਹੰਢਾ ਲਈਏ ਅਸੀਂ, ਹਨਾ।
ਹੂੰ ਜੀ ਬਿਲਕੁਲ।
ਸਾਨੂੰ ਇਹ ਸੋਚ ਵਿਚਾਰ ਕਰਨੀ ਚਾਹੀਦੀ ਹੈ, ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਰੱਖਣਾ ਚਾਹੀਦਾ ਕਿ ਇਹ ਸ਼ਾਮ ਜਿਹੜੀ ਹੈ ਇਹ ਆਉਣੀ ਆਉਣੀ ਹੈ, ਜ਼ਿੰਦਗੀ ਦੇ ਵਿੱਚ ਆਖਰੀ ਵੇਲਾ ਆਉਣਾ ਹੀ ਆਉਣਾ ਹੈ।
ਜੀ ਬਿਲਕੁਲ।
ਅਸੀਂ ਕੋਈ ਪਾਵੇ ਨਾ ਕਾਲ ਥੋੜ੍ਹਾ ਮੰਨ ਕੇ ਬੈਠੇ ਹਾਂ, ਅਸੀਂ ਵੀ ਤਾਂ ਜਾਣਾ, ਬਹੁਤਿਆਂ ਨੇ ਹੋਰਾਂ ਨੇ ਵੀ ਚਲੇ ਜਾਣਾ, ਬਹੁਤੇ ਚਲੇ ਵੀ ਗਏ ਆ,
ਹੂੰ ਹੂੰ ਜੀ, ਤੁਸੀਂ ਕਹਿੰਦੇ ਕਾਲ ਬੰਨਿਆ, ਜਿਨ੍ਹਾਂ ਨੇ ਬੰਨਿਆ ਸੀ ਉਹ ਵੀ ਚਲੇ ਗਏ।
ਉਹ ਵੀ ਚਲੇ ਗਏ ਆ। ਹੁਣ ਗੱਲ ਕਰਦੇ ਹਾਂ ਅੱਜ ਦੇ ਦੌਰ ਦੀ।
ਹੂੰ
ਇਸ ਦੌਰ ਦੇ ਵਿੱਚ ਚਾਰ ਕਾਨੀ ਲੱਭਣੇ ਮੁਸ਼ਕਲ ਕਿਉਂ ਹੋ ਗਏ ਆ?
ਹੂੰ
ਪਹਿਲਾਂ ਮੋਢਾ ਦਿੱਤਾ ਜਾਂਦਾ ਸੀ, ਅੱਜ ਮੋਢਾ ਲੱਭਿਆ ਜਾਂਦਾ ਹੈ।
ਜੀ, ਹੂੰ
ਇਸ ਕਰਕੇ ਇਹਦੇ ਪਿੱਛੇ ਬਹੁਤ ਸਾਰੀਆਂ ਚੀਜ਼ਾਂ ਨੇ।
ਜੀ।
ਪਹਿਲੀ ਚੀਜ਼ ਤਾਂ ਆਪਾਂ ਇਹ ਲਾਈਏ ਕਿ ਜਿਹੜਾ ਤੁਸੀਂ ਗੱਲ ਕੀਤੀ ਨਾ ਕਿ ਅੱਜ ਕੱਲ੍ਹ ਅੰਤਮ ਯਾਤਰਾ ਵਾਸਤੇ ਸ਼ਵ ਵਾਹਨ ਜਿਹੜੇ ਆ ਉਹ ਬਣਾ ਲਏ ਗਏ ਕਿ ਮੁਰਦੇ ਨੂੰ ਉਹ ਅਰਥੀ ਤੇ ਪਾ ਕੇ ਸਜਾ ਕੇ ਇੱਕ ਗੱਡੀ ਦੇ ਵਿੱਚ ਰੱਖਿਆ ਜਾਂਦਾ, ਫਿਰ ਘਰ ਦੇ ਉੱਪਰ ਚੜ੍ਹ ਜਾਂਦੇ, ਉਹ ਗੱਡੀ ਸਿੱਧੀ ਸਿਵਿਆਂ ਤੱਕ ਜਾਂਦੀ ਹੈ, ਉੱਥੇ ਸੰਸਕਾਰ ਕਰਕੇ ਵਾਪਸ ਆ ਜਾਂਦੀ, ਕੋਈ ਮੋਢਾ ਨਹੀਂ ਦਿੰਦਾ, ਕੋਈ ਕੁਛ ਨਹੀਂ, ਤਾਂ ਬਸ ਠੀਕ ਆ।
ਚਲੋ ਹੂੰ ਜੀ, ਹੂੰ ਹੂੰ ਜੀ, ਹੂੰ ਹੂੰ
ਦੇਖੋ, ਜਿੱਥੇ ਤੱਕ ਤਾਂ ਸੀਗਾ ਮੋਰਚਰੀਆਂ ਦਾ ਸੰਬੰਧ, ਉਹ ਵੀ ਠੀਕ ਹੈ ਕਿ ਭਾਈ ਬਹੁਤੇ ਸਾਡੇ ਬੰਦੇ ਬਾਹਰ ਅੰਦਰ ਗਏ ਹੋਏ ਆ, ਉਹਨਾਂ ਨੂੰ ਉਡੀਕਣ ਦੇ ਵਾਸਤੇ ਉਹ ਬੰਦਾ ਉੱਥੇ ਰੱਖਣਾ ਪੈਂਦਾ।
ਹੂੰ ਹੂੰ ਜੀ,
ਉਸ ਤੋਂ ਬਾਅਦ ਦੂਸਰਾ ਆ ਜਾਓ ਕਿ ਅੱਜ ਕੱਲ੍ਹ ਕ੍ਰੀਮੇਸ਼ਨ ਵਾਸਤੇ ਨਵੀਂ ਇਲੈਕਟ੍ਰੋਨਿਕ ਵਿਧੀ ਜਿਹੜੀ ਅਪਣਾਈ ਜਾਂਦੀ ਆ ਤੇ ਜਾਂ ਫਿਰ ਗੈਸ ਵਾਲੀਆਂ ਜਿਹੜੀਆਂ ਭੱਠੀਆਂ ਆ, ਉਹ ਵੀ ਕੰਮ ਠੀਕ ਹੈ ਕਿ ਆਧੁਨਿਕਤਾ ਦੇ ਨਾਲ ਨਾਲ ਸਾਨੂੰ ਵੀ ਰਲਣਾ ਪੈਣਾ।
ਹੂੰ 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 ਜੀ,
ਪਰ ਇੰਨੇ ਆਧੁਨਿਕ ਹੋ ਜਾਈਏ ਕਿ ਸਾਨੂੰ ਚਾਰ ਬੰਦੇ ਲੱਭਣੀ ਨਾ ਕਿ ਜਦੋਂ ਮੋਢਾ ਦੇਣਾ ਹੋਵੇ, ਉਹ ਪਾਤਰ ਸਾਹਿਬ ਨੇ ਆਪਣੇ ਸ਼ੇਅਰ ਦੇ ਵਿੱਚ ਕਹਿੰਦੇ ਹੁੰਦੇ, ਮੈਨੂੰ ਪ੍ਰੋਪਰ ਤਰੀਕੇ ਨਾਲ ਸ਼ੇਅਰ ਤਾਂ ਨਹੀਂ ਯਾਦ ਹੈਗਾ, ਕਿ ਇੰਨਾ ਸੱਚ ਨਾ ਬੋਲ, ਚਾਰ ਕੁ ਬੰਦੇ ਰੱਖ ਲੈ, ਹੈ ਨਾ, ਮੋਢਾ ਦੇਣ ਲਈ।
ਹੂੰ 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 ਹਾਂ, ਮੋਢਾ ਦੇਣ ਲਈ। ਹੂੰ ਹੂੰ
ਤੇ ਉਹ ਮੋਢਾ ਦੇਣ ਵਾਸਤੇ ਜਿਹੜੇ ਬੰਦੇ ਆ ਉਹ ਚਾਰ ਅੱਜ ਦੁਨੀਆ ਦੇ ਵਿੱਚ ਲੱਭਣੇ ਔਖੇ ਇਸ ਕਰਕੇ ਨਹੀਂ ਹੋ ਗਏ ਕਿ ਬੰਦਾ ਸੱਚ ਬੋਲਦਾ, ਇਸ ਕਰਕੇ ਔਖੇ ਹੋ ਗਏ, ਬੰਦੇ ਤਾਂ ਅਸੀਂ ਸਾਰੇ ਝੂਠ ਬੋਲਦੇ ਆ, ਪਰ ਫਿਰ ਵੀ ਚਾਰ ਬੰਦੇ ਲੱਭਣੇ ਔਖੇ ਇਸ ਕਰਕੇ ਹੋ ਗਏ।
ਹੂੰ ਹੂੰ ਝੂਠ ਬੋਲਦੇ ਬਿਲਕੁਲ।
ਇਹਦੇ ਪਿੱਛੇ ਕਾਰਨ ਹੈ ਕੁਝ, ਉਹ ਕਾਰਨਾਂ ਤੇ ਆਪਾਂ ਅੱਜ ਝਾਤ ਪਾਉਣੀ ਆ।
ਹੂੰ ਜੀ ਬਿਲਕੁਲ, ਹਾਂਜੀ।
ਪਹਿਲਾ ਕਾਰਨ ਜੇਕਰ ਅਸੀਂ ਲੈ ਕੇ ਚੱਲੀਏ ਵੀ ਚਾਰ ਮੋਢੇ ਮਿਲਦੇ ਕਿਉਂ ਨਹੀਂ,
ਹੂੰ
ਇੱਕ ਬਹੁਤ ਵੱਡਾ ਇਹਦੇ ਨਾਲ ਨਾ ਇੱਕ ਅੰਧ ਵਿਸ਼ਵਾਸ ਜੁੜਿਆ ਹੋਇਆ।
ਹੂੰ।
ਉਹ ਅੰਧ ਵਿਸ਼ਵਾਸ ਦੇ ਕਰਕੇ ਨੇੜਲੇ ਰਿਸ਼ਤੇਦਾਰ ਚਾਹੁੰਦਿਆਂ ਹੋਇਆਂ ਵੀ ਕਈ ਵਾਰ ਮੋਢਾ ਦੇਣ ਦੀ ਬਜਾਏ ਕੰਨ ਨੂੰ ਫੋਨ ਲਾ ਕੇ ਸਾਈਡ ਨੂੰ ਨਿਕਲ ਜਾਂਦੇ ਆ।
ਹੂੰ। ਹੂੰ ਜੀ।
ਉਹ ਅੰਧ ਵਿਸ਼ਵਾਸ ਪਤਾ ਕੀ ਹੈ?
ਹੂੰ।
ਉਹ ਕਹਿੰਦੇ ਵੀ ਜਿਹੜੇ ਕੰਨ ਹੀ ਲੱਗਣਗੇ ਨਾ, ਉਹ ਹੀ ਫਿਰ ਅਸਤ ਚੁਗਣ ਵੀ ਜਾਣਗੇ।
ਹੂੰ। ਹੂੰ।
ਵੀ ਕੱਲ੍ਹ ਨੂੰ ਫਿਰ ਉਹ ਜੇ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਜੇ ਅਸਤ ਚੁਗਣੇ ਆ, ਉਹ ਕਾਨੀਆਂ ਨੂੰ ਫੇਰ ਆਉਣਾ ਪਊਗਾ, ਤੇ ਜਿਹੜੇ ਅਸਤ ਚੁਗਣ ਆਉਣਗੇ ਉਹ ਇਹਨਾਂ ਦੇ ਘਰ ਜਾ ਕੇ ਰੋਟੀ ਵੀ ਖਾਣਗੇ।
ਹੂੰ। ਫਿਰ ਆਉਣਾ ਪੈਣਾ। ਹੂੰ। ਜਾਣ ਕੇ। ਹੂੰ।
ਰੋਟੀ ਖਾਣ ਤੋਂ ਪਹਿਲਾਂ ਜਦੋਂ ਘਰ ਅੰਦਰ ਵੜਨਗੇ, ਆ ਪਿੱਛੇ ਇੱਥੇ ਹੱਥ ਤੇ ਲੂਣ ਰੱਖ ਕੇ ਚੱਟਣਗੇ ਵੀ।
ਹੂੰ। ਚੱਟਣਗੇ ਵੀ। ਹੂੰ।
ਇਦਾਂ ਦੇ ਅੰਧ ਵਿਸ਼ਵਾਸ ਸਾਡੇ ਨਾਲ ਜੁੜੇ ਹੋਏ ਆ।
ਜੀ ਹੈਗੇ ਆ। ਦੇਖੋ ਜੀ ਹਾਲਾਤ ਕਿੱਦਾਂ ਦੇ ਆ, ਦੇਖੋ ਕੋਈ ਵਕਤ ਹੁੰਦਾ ਨਹੀਂ, ਅੱਜ ਕੰਮ ਮੈਂ ਕਹਿੰਦੀ ਚਾਰ ਕਾਨੀ ਤੇ ਛੱਡੋ, ਜਿਹੜਾ ਡਰਾਈਵ ਹੁਣ ਉਹ ਇੱਕ ਹਿਸਾਬ ਨਾਲ ਉਹੀ ਕਾਨੀ ਆ ਜਿਹੜਾ ਡਰਾਈਵ ਕਰ ਰਿਹਾ ਨਾ।
ਹੂੰ ਹੂੰ ਹੂੰ
ਕੋਈ ਵਕਤ ਹੁੰਦਾ ਸੀ ਕਹਿੰਦੇ ਹੁੰਦੇ ਸੀ ਕਿ ਜਵਾਈ ਹੱਥ ਨਾ ਲਾਵੇ, ਇਹ ਗੱਲ ਮੰਨੀ ਜਾਂਦੀ ਸੀ ਨਾ ਵੀ ਚਾਹੇ ਉਹ ਪੁੱਤ ਹੋਣ ਭਤੀਜੇ ਹੋਣ, ਜਿਹੜੇ ਪੁੱਤਾਂ ਦੇ ਸੰਬੰਧ ਵਿੱਚ ਪੁੱਤ ਜਿਹੜੇ ਮੰਨੇ ਜਾਂਦੇ ਕਿ ਉਹੀ ਕਾਨੀ ਬਣਨਾ ਹਨਾ।
ਹੂੰ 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 ਹੂੰ
ਜਵਾਈਆਂ ਨੂੰ ਤੁਸੀਂ ਮੰਨਦੇ ਹੋ ਇਸ ਗੱਲ ਨੂੰ ਨਾ ਵੀ ਕਹਿੰਦੇ ਹੁੰਦੇ ਸੀ ਜਵਾਈ ਮੋਢਾ ਨਾ ਦੇਵੇ, ਇਹ ਗੱਲ ਮੰਨੀ।
ਦੇਖੋ, ਹਾਂ
ਤਾਂ ਅੱਜ ਜਿਹੜਾ ਡਰਾਈਵਰ ਉਹੀ ਇੱਕ ਹਿਸਾਬ ਨਾਲ ਕਾਨੀ ਹੈ ਨਾ, ਇਕੱਲਾ ਹੀ ਹੈ, ਤਾਂ ਹੋ ਕੀ ਰਿਹਾ ਦੇਖੋ।
ਦੇਖੋ ਗੱਲ ਗੱਲ ਇਹ ਹੈ ਨਾ ਵੀ ਸਾਡੇ ਹਰ ਇੱਕ ਜੰਮਣ ਤੋਂ ਲੈ ਕੇ ਮਰਨ ਤੱਕ ਸਾਡੇ ਨਾਲ ਅੰਧ ਵਿਸ਼ਵਾਸ ਬਹੁਤ ਜੁੜੇ ਹੋਏ ਆ।
ਜੀ ਜੀ। ਹੂੰ।
ਚਲੋ ਜਦੋਂ ਇਹ ਬਜ਼ੁਰਗਾਂ ਨੇ ਇਹ ਬਣਾਇਆ ਹੋਊਗਾ ਕੰਮ, ਉਦੋਂ ਹੋ ਸਕਦਾ ਕਿ ਕੋਈ ਵਿਗਿਆਨਿਕ ਤੌਰ ਤੇ ਰੀਜ਼ਨ ਕੋਈ ਹੋਰ ਹੋਵੇ, ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਮਾਵਾਂ ਉਸ ਵੇਲੇ ਜਦੋਂ ਨਵਾ ਕੇ ਆਖਰੀ ਨਹਾਉਣ ਤੋਂ ਬਾਅਦ ਚੱਕਣਾ ਹੁੰਦਾ ਹੈ ਅਰਥੀ ਨੂੰ, ਤਾਂ ਮਾਵਾਂ ਆਪ ਕੰਨਾਂ ਦੇ ਵਿੱਚ ਜਾ ਕੇ ਪੁੱਤ ਨੂੰ ਕਹਿੰਦੇ ਆ ਕਿ ਪੁੱਤ ਤੂੰ ਨਾ ਕਾਨੀ ਲੱਗੀ, ਤੈਨੂੰ ਫਿਰ ਅਸਤ ਚੁਗਣ ਵਾਸਤੇ ਵੀ ਆਉਣਾ ਪੈਣਾ, ਠੀਕ ਹੈ।
ਹੂੰ। ਹੂੰ ਹੂੰ। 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 ਕਹਿੰਦੀਆਂ ਜੀ। ਹੂੰ।
ਤੇ ਉਹ ਵਿਚਾਰਾ ਫਿਰ ਫੋਨ ਕੰਨ ਨੂੰ ਲਾ ਕੇ ਪਿੱਛੇ ਨੂੰ ਹਟ ਜਾਂਦਾ।
ਹੂੰ। ਹੂੰ।
ਇੱਕ ਤਾਂ ਇਹ ਕਾਰਨ ਹੈਗਾ ਅੰਧ ਵਿਸ਼ਵਾਸ ਦੇ ਨਾਲ ਜੁੜਿਆ ਹੋਇਆ।
ਹੂੰ। ਜੀ ਜੀ।
ਇਦਾਂ ਦਾ ਕੋਈ ਰੌਲਾ ਨਹੀਂ ਹੁੰਦਾ।
ਹੂੰ।
ਜਿਹੜਾ ਬੰਦਾ ਚਲਾ ਗਿਆ ਉਹਨੇ ਕਿਹੜਾ ਆਣ ਕੇ ਪੁੱਛਣਾ ਤੈਨੂੰ, ਯਾਰ ਤੂੰ ਆਇਆ ਹੀ ਨਹੀਂ, ਵੀ ਤੂੰ ਮੈਨੂੰ ਮੋਢਾ ਦਿੱਤਾ ਸੀ, ਤੂੰ ਮੁੜ ਕੇ ਆਇਆ ਹੀ ਨਹੀਂ, ਵੀ ਮੇਰੇ ਹੱਥ ਨਹੀਂ ਚੁਗੇ ਤੂੰ।
ਐਸੇ ਹਾਂ ਜੀ। ਹੂੰ। ਹੂੰ। ਤੇ ਇਹ ਵੀ ਗੱਲ ਨਾਲ ਕਹਿ ਦਿੰਦੇ ਨੇ ਨਾ ਵੀ ਸੁੱਖ 'ਚ ਕਿਸੇ ਦੇ ਜਾਓ ਭਾਵੇਂ ਨਾ ਜਾਓ, ਪਰ ਦੁੱਖ 'ਚ ਜ਼ਰੂਰ ਜਾਓ ਹਨਾ। ਤੇ ਦੁੱਖ 'ਚ ਜਾਣ ਵਾਲਾ ਹੁਣ ਉੱਥੇ ਖੜਨ 'ਚ ਕੀ ਦਿੱਕਤ ਆ?
ਦੇਖੋ ਗੱਲ ਇਹ ਆ, ਜਿਹੜੀ ਤੁਸੀਂ ਗੱਲ ਕਰਦੇ ਹੋ, ਸੁੱਖ ਦੇ ਵਿੱਚ ਕਹਿੰਦੇ ਕਿ ਬਿਨਾਂ ਸੱਦੇ ਤੋਂ ਜਾਣਾ ਨਹੀਂ ਚਾਹੀਦਾ, ਤੇ ਜਦੋਂ ਦੁੱਖ ਹੋਵੇ ਨਾ ਫਿਰ ਸੱਦੇ ਉਡੀਕਣੇ ਨਹੀਂ ਚਾਹੀਦੇ।
ਹੂੰ। ਹੂੰ। ਸੱਦੇ ਉਡੀਕਣੇ ਨਹੀਂ ਚਾਹੀਦੇ ਜੀ।
ਹੁਣ ਇਸ ਵਕਤ ਦੇ ਜਿਹੜੀ ਆਪਾਂ ਜਿਸ ਵਕਤ ਦੀ ਆਪਾਂ ਗੱਲ ਕਰ ਰਹੇ ਹਾਂ, ਦੂਸਰਾ ਕਾਰਨ ਹੈ ਕਿ ਲੋਕ ਅੱਜ ਸਮਾਂ ਬਚਾਉਂਦੇ ਆ।
ਹੂੰ। ਜੀ।
ਬਹੁਤ ਸਾਰੀਆਂ ਥਾਵਾਂ ਦੇ ਉੱਪਰ ਲੋਕ ਕਹਿੰਦੇ ਕਿ ਮਕਾਣਾ ਨਾ ਆਉਣ ਜੀ, ਨਾ ਅਸੀਂ ਲੈ ਕੇ ਜਾਣੀ ਹੈ ਤੇ ਨਾ ਸਾਡੇ ਕੋਈ ਆਵੇ, ਮਕਾਣਾ ਬੰਦ ਆ।
ਹੂੰ। ਆਉਣ। ਹੂੰ, ਬ- ਖਤਮ ਹੋ ਗਿਆ ਜੀ, ਇਹ ਗੱਲ ਖਤਮ ਹੈ।
ਠੀਕ ਹੈ, ਮਕਾਣਾ ਬੰਦ ਉਹ ਇਸ ਕਰਕੇ ਕਿ ਕਈਆਂ ਨੂੰ ਆਉਣਾ ਪਊਗਾ, ਕਈਆਂ ਦੇ ਸਾਨੂੰ ਜਾਣਾ ਪਊਗਾ, ਉਹ ਸਾਡਾ ਟਾਈਮ ਬਰਬਾਦ ਹੋਊਗਾ, ਇੱਦਾਂ ਹੋਊਗਾ ਜਾਂ ਉੱਦਾਂ ਹੋਊਗਾ, ਕਿ ਜਿਹੜਾ ਘਰ ਦੇ ਵਿੱਚੋਂ ਮੁੱਕਿਆ ਉਹਨੂੰ ਬਸ ਇੱਕ ਅੱਧਾ ਦਿਨ ਰੋ ਰੂ ਕੇ ਤੇ ਕੰਮ ਖਤਮ ਕਰ ਲਓ।
ਹੂੰ। ਹੂੰ। ਜਾਣਾ। ਹੂੰ। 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 ਖਤਮ ਹੋ ਗਿਆ। ਦੇਖੋ ਜੀ ਕਈ ਸਾਰੇ ਜਾਂਦੇ ਨਾ ਟਾਈਮ ਬਚਾਉਂਦੇ ਆ, ਫਿਰ ਵੀ ਲੋਕ ਇਹ ਕਹਿੰਦੇ ਸਾਡੇ ਕੋਲ ਵਕਤ ਹੈ ਨਹੀਂ, ਅਸੀਂ ਬਿਜ਼ੀ ਆ।
ਹੂੰ। ਹਾਂ ਹਾਂ,
ਕਿੱਥੇ ਗਿਆ ਸਾਡਾ ਵਕਤ? ਨਾ ਜਿਉਂਦਿਆਂ ਦੇ ਅਸੀਂ ਪਹੁੰਚਦੇ, ਨਾ ਮਰਿਆਂ ਦੇ ਪਹੁੰਚਦੇ, ਨਾ ਸੁੱਖ ਦੇ ਪਹੁੰਚਦੇ, ਨਾ ਦੁੱਖ ਦੇ ਪਹੁੰਚਦੇ, ਤੇ ਕਰਦੇ ਕੀ ਆ ਫਿਰ?
ਨਾ ਮਰਿਆਂ ਦੇ ਪਹੁੰਚਦੇ ਅਸੀਂ ਜੀ, ਬਸ।
ਐਡੀ ਐਡਾ ਕੀ ਚੰਨ ਤੁਸੀਂ ਆਪਦੇ ਘਰੇ ਲੈ ਆਂਦਾ ਆ, ਐਡੀ ਵੀ ਕੀ ਖੋਜ ਕਰ ਲਈ?
ਹੂੰ ਜੀ,
ਜ਼ਿੰਦਗੀ ਤਾਂ ਉਹੋ ਜਿਹੀ ਆ, ਪਰ ਫਿਰ ਵੀ ਪਹਿਲੇ ਲੋਕ ਹੁਣ ਨਾਲੋਂ ਬਿਹਤਰ ਜ਼ਿੰਦਗੀ ਜੀਂਦੇ ਸੀ, ਬਿਹਤਰ ਸੁੱਖ ਸਹੂਲਤਾਂ ਹੀ ਸੀ। ਮੈਂ ਬੇਸ਼ੱਕ ਆਪਾਂ ਕਹੀਏ ਪੈਸੇ ਨਾਲ ਬਹੁਤ ਕੁਝ ਖਰੀਦ ਲਿਆ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਸੀ।
ਹੂੰ
ਸਾਡੇ ਲੋਕਾਂ ਦੀ ਜ਼ਿੰਦਗੀ ਵਿੱਚ, ਅੱਜ ਦੇ ਲੋਕਾਂ ਦੀ ਜ਼ਿੰਦਗੀ ਵਿੱਚ ਸੁੱਖ ਹੈ ਨਹੀਂ।
ਨਹੀਂ ਹੈਗੇ। ਠੀਕ ਹੈ ਜੀ, ਆਪਾਂ ਉੱਥੇ ਮੁੜ ਕੇ ਫਿਰ ਆਪਣੇ ਆਉਂਦੇ ਹਾਂ ਜੋ ਅਸੀਂ ਅੱਜ ਦਾ ਇਹ ਵਿਸ਼ਾ ਛੇੜਿਆ ਹੋਇਆ ਕਿ ਅਰਥੀ ਵੇਲੇ ਚਾਰ ਮੋਢੇ ਵੀ ਕਈ ਵਾਰ ਸਾਨੂੰ ਭਾਲਣੇ ਪੈਂਦੇ ਆ, ਫੜ ਫੜ ਕੇ ਬਾਹੋਂ ਅੱਗੇ ਕਰਨਾ ਪੈਂਦਾ ਕਿ ਲੈ ਬਈ ਹੁਣ ਤੂੰ ਮੋਢਾ ਦੇ ਦੇ, ਹੁਣ ਤੂੰ ਦੇ ਦੇ।
ਜੀ ਜੀ। ਹੂੰ। ਪਾਲਣੇ ਪੈਂਦੇ ਆ। ਹੂੰ ਹੂੰ ਹੂੰ
ਜਦੋਂ ਮੋਢਾ ਦਿੰਦੇ ਆ ਨਾ ਅਰਥੀ ਨੂੰ ਜਾਂਦੇ ਆ, ਤੁਸੀਂ ਸੱਚ ਜਾਣਿਓ ਬਹੁਤ ਸਾਰੇ ਪਿੰਡਾਂ ਦੇ ਵਿੱਚ ਤਾਂ ਰਿਵਾਜ ਹਾਲੇ ਹੈਗਾ ਕਿ ਭਾਈ ਨੱਠ ਨੱਠ ਕੇ ਅੱਗੇ ਹੋ ਕੇ ਤੇ ਉਹ ਵਾਟ ਕਟਾਈ ਜਾਂਦੀ ਆ।
ਹੂੰ ਹੂੰ ਹੂੰ। ਜੀ ਜੀ।
ਪਰ ਬਹੁਤੀਆਂ ਥਾਵਾਂ ਤੇ ਇਹ ਵੀ ਦੇਖਣ ਦੇ ਵਿੱਚ ਆਉਂਦਾ ਕਈ ਵਾਰ ਮੋਢਾ ਦੇਣ ਨੂੰ ਕੋਈ ਹੁੰਦਾ ਵੀ ਨਹੀਂਗਾ,
ਹੁੰਦਾ ਹੀ ਨਹੀਂ, ਹਾਂ ਇਹ ਵੀ ਗੱਲ ਹੈ।
ਕਿਉਂਕਿ ਸਾਡੇ ਸਾਰੇ ਹੀ ਜਿਹੜੇ ਨੌਜਵਾਨ ਆ ਉਹ ਤਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਬਹਿ ਗਏ।
ਹੂੰ। ਵਿਦੇਸ਼ਾਂ 'ਚ ਬੈਠੇ। ਹੂੰ
ਹੁਣ ਇੱਥੇ ਬਜ਼ੁਰਗ ਜਿਹੜੇ ਕੁੱਬੇ ਹੋਏ ਆ, ਇੱਕ ਕਰਜ਼ੇ ਦੇ ਬੋਝ ਦੇ ਨਾਲ, ਦੂਜਾ ਫਿਕਰਾਂ ਦੇ ਬੋਝ ਦੇ ਨਾਲ, ਤੇ ਤੀਜਾ ਜਿਹੜਾ ਆਪਣੀ ਉਮਰ ਦੇ ਬੋਝ ਦੇ ਨਾਲ, ਉਹ ਜਦੋਂ ਮੋਢਾ ਦੇਣ ਤਾਂ ਦੇਣ ਵੀ ਕਿੱਦਾਂ?
ਹੂੰ ਹੂੰ ਹੂੰ। ਹਾਂਜੀ। ਹੂੰ
ਬਹੁਤ ਸਾਰੀਆਂ ਇੱਥੇ ਇਹ ਵੀ ਸਮੱਸਿਆਵਾਂ ਨੇ।
ਹੂੰ
ਇੱਕ ਹੋਰ ਸਮੱਸਿਆ ਨਾਲ ਆਪਾਂ ਜੋੜ ਲਈਏ।
ਹੂੰ
ਕੋਈ ਸਮਾਂ ਹੁੰਦਾ ਸੀ ਕਿ ਲੋਕ ਜਾਂਦੇ ਹੁੰਦੇ ਸੀ ਕਿ ਟਰਾਲੀਆਂ ਦੇ ਵਿੱਚ ਜਾਂ ਗੱਡਿਆਂ ਤੇ, ਉਹ ਸਾਰੇ ਜਾਣੇ, ਜਾਂ ਫਿਰ ਉਹਨਾਂ ਨੇ ਇੱਕ ਸਾਂਝਾ ਜਿਹਾ ਟੈਂਪੂ ਕਰ ਲੈਣਾ, ਹਨਾ, ਉਹਦੇ ਉੱਪਰ ਚੜ੍ਹ ਕੇ ਤੇ ਉਹਨਾਂ ਨੇ ਜਾਣਾ ਕਿਤੇ ਮਕਾਨੇ ਤੇ ਜਾਂ ਸੰਸਕਾਰ ਤੇ, ਤੇ ਜਾਂ ਕੋਈ ਕਿਸੇ ਦੀ ਕਾਰ ਵਗੈਰਾ ਕਰ ਲੈਣੀ, ਇੱਕ ਸਾਧਨ ਦੇ ਉੱਪਰ ਸਾਰਿਆਂ ਨੇ ਜਾਣਾ।
ਹੂੰ ਹੂੰ। ਟੈਂਪੋ ਕਰ ਲੈਂਦੇ ਸੀ, ਹਾਂਜੀ। ਹੂੰ ਹੂੰ। ਜੀ। ਹੂੰ ਹੂੰ।
ਅੱਜ ਕੱਲ੍ਹ ਸਾਰਿਆਂ ਦੇ ਕੋਲ ਆਪੋ ਆਪਣੇ ਸਾਧਨ ਆ, ਪਤਾ ਲੱਗ ਜਾਂਦਾ ਵੀ ਘਰੋਂ ਭਾਈ ਹੁਣ ਤਿਆਰੀ ਹੋ ਗਈ ਆ, ਆਪੋ ਆਪਣੇ ਸਕੂਟਰ ਮੋਟਰਸਾਈਕਲ ਦੀ ਕਿੱਕ ਮਾਰਦੇ, ਕਾਰ ਦੀ ਸੈਲਫ ਮਾਰਦੇ, ਸਾਰੇ ਜਣੇ ਬਹਿ ਕੇ ਕਾਰ ਦੇ ਵਿੱਚ ਪਹਿਲੇ ਹੀ ਸਿਵਿਆਂ ਦੇ ਵਿੱਚ ਪਹੁੰਚ ਜਾਂਦੇ।
ਸਾਧਨ ਹੈ। ਹੂੰ ਹੂੰ। ਮਾਰਦੇ। ਹੂੰ। ਜੋਗੀ ਜੀ, ਨਾਲ ਇਹ ਵੀ ਗੱਲ ਨਹੀਂ, ਕੁਛ ਬਹੁਤ ਸਾਰੇ ਜਿਹੜੇ ਕਿ ਚਲੋ ਸੁੱਖ ਤਾਂ ਵੈਸੇ ਕੋਈ ਕਿਸੇ ਦੇ ਸੁੱਖਾਂ ਤੋਂ ਸੁਖੀ ਹੈ ਹੀ ਨਹੀਂ, ਦੁੱਖ ਵੀ ਕਹਿ ਲਓ ਸੱਚੀ ਦੁੱਖ ਨਹੀਂ ਰਹਿ ਗਏ, ਕੋਈ ਕਿਸੇ ਦੇ ਦੁੱਖ 'ਚ ਸ਼ਰੀਕ ਹੋ ਕੇ ਰਾਜੀ ਨਹੀਂ, ਫੋਰਮੈਲਿਟੀ ਨੂੰ ਸਾਰੇ ਜਾਂਦੇ ਆ।
ਹੂੰ
ਕਿਸੇ ਆਪਾਂ ਚਾਰ ਕਾਨੀਆਂ ਦੀ ਗੱਲ ਕਰਦੇ ਆ ਨਾ, ਕਿਸੇ ਵਕਤ ਮਤਲਬ ਉਹਨਾਂ ਚਾਰ ਨੂੰ ਹਟਾ ਕੇ ਕੋਈ ਹੋਰ ਮੋਢਾ ਦਿੰਦਾ ਹੁੰਦਾ ਸੀ, ਜਿੰਨੇ ਮਰਜ਼ੀ ਭਤੀਜੇ ਭਾਣਜੇ ਸਾਰੇ, ਤਾਂ ਹੁਣ ਚਾਰ ਲੱਭਣ 'ਚ ਵੀ ਮੁਸ਼ਕਲ ਆ ਰਹੀ ਹੈ। ਲੋਕ ਸੋਹਲ ਹੋ ਗਏ ਨਹੀਂ ਲੱਗਦੇ ਵੀ ਲੱਗਦਾ ਕਿ ਮੋਢੇ ਦੁਖਣ ਲੱਗ ਜਾਣਗੇ ਉਹ ਮਾੜਾ ਜਿਹਾ ਚੱਕ ਲਿਆ ਤਾਂ, ਚਾਹੇ ਉਹਨੂੰ ਇੱਕ ਫੋਰਮੈਲਿਟੀ ਕਹਿ ਲਓ, ਚਾਹੇ ਇਹ ਕਹਿ ਲਓ ਕਿ ਸਾਡਾ ਫਰਜ਼ ਹੀ ਬਣਦਾ।
ਜੀ, ਹੂੰ ਹੂੰ
ਬਜ਼ੁਰਗ ਕਿਤੇ ਕਿਤੇ ਇਹ ਵੀ ਗੱਲ ਕਹਿੰਦੇ ਹੁੰਦੇ ਸੀ ਨਾ, ਖਰੇ ਗਤੀ ਨਹੀਂ ਹੋਣੀ ਜੇ ਕਿਸੇ ਆਪਦੇ ਖੂਨ ਦੇ ਰਿਸ਼ਤੇ ਨੇ ਚੱਕਿਆ ਨਾ, ਹਨਾ।
ਜੀ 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 ਜੀ,
ਤਾਂ ਅੱਜ ਤੋਂ ਸਾਰਾ ਕੁਝ ਖਤਮ ਹੀ ਹੋ ਗਿਆ।
ਸਭ ਕੁਝ ਖਤਮ ਹੋ ਗਿਆ। ਹੌਲੀ ਹੌਲੀ ਅਸੀਂ ਇੰਨੇ ਆਧੁਨਿਕ ਹੋ ਗਏ ਨਾ।
ਹੂੰ
ਆਧੁਨਿਕਤਾ ਚੰਗੀ ਤਾਂ ਸੀ ਕਿ ਜਿਹਨੇ ਸਾਨੂੰ ਹੌਲੀ ਹੌਲੀ ਔਖੀ ਜ਼ਿੰਦਗੀ ਚੋਂ ਕੱਢ ਕੇ ਸੌਖਿਆਂ ਕਰਨਾ ਸੀਗਾ।
ਹੂੰ ਜੀ।
ਪਰ ਅਸੀਂ ਔਖਿਆਈ ਦੇ ਵਿੱਚੋਂ ਨਿਕਲ ਕੇ ਔਖਿਆਈ ਦੇ ਵਿੱਚ ਹੀ ਰਹਿ ਗਏ,
ਹੂੰ ਮੈਂ ਕਹਿੰਦੀ ਜ਼ਿਆਦਾ ਔਖਿਆਈ ਚ।
ਸੌਖੇ ਨਹੀਂ ਹੋਏ।
ਹੂੰ
ਜੇਕਰ ਅਸੀਂ ਸੌਖੇ ਹੋ ਜਾਂਦੇ ਫਿਰ ਗੱਲ ਹੋਰ ਹੋਣੀ ਸੀ।
ਹੂੰ ਹੂੰ
ਅੱਜ ਅਸੀਂ ਮਸਨੂਈ ਜਿਹੇ ਹੋ ਗਏ ਹਾਂ, ਨਕਲੀ ਜਿਹੇ, ਜਾਲੀ ਜਿਹੇ, ਫੇਕ ਜਿਹੇ।
ਹੂੰ ਹੂੰ ਜੀ। ਹੂੰ
ਸਾਡੇ ਅੰਦਰੋਂ ਜੋ ਅਸਲੀਅਤ ਹੈ ਉਹ ਖਤਮ ਹੋ ਗਈ।
ਹੂੰ
ਅੱਜ ਅਸੀਂ ਕਿਸੇ ਦੇ ਦੁੱਖ ਦੇ ਵਿੱਚ ਦੁਖੀ ਨਹੀਂ ਹੁੰਦੇ।
ਹੂੰ
ਅੱਜ ਕਿਸੇ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਲ ਹੋਣ ਵੇਲਿਆਂ ਅਸੀਂ ਉੱਤੇ ਦੁਖੀ ਨਹੀਂ ਹੁੰਦੇ, ਅਸੀਂ ਉੱਥੇ ਕੁਝ ਦੇਖਣ ਜਾਂਦੇ ਹਾਂ।
ਹੂੰ ਜੀ।
ਜੇਕਰ ਤਾਂ ਬੰਦਾ ਬਹੁਤ ਚੰਗਾ ਸੀ ਤਾਂ ਇਹ ਦੇਖਣ ਜਾਂਦੇ ਹਾਂ ਕਿ ਇਹਦੇ ਮਗਰ ਕਿੰਨੇ ਆਉਂਦੇ ਆ।
ਹੂੰ ਕਿੰਨੇ ਆਉਂਦੇ ਜੀ।
ਜੇਕਰ ਕੋਈ ਬੰਦਾ ਮਾੜਾ ਸੀ ਤਾਂ ਇਹ ਦੇਖਣ ਜਾਂਦੇ ਆ ਵੀ ਘਰਦਿਆਂ ਦੀ ਜੇਬ ਦੇ ਵਿੱਚ ਇਹਦੇ ਸੰਸਕਾਰ ਲਈ ਪੈਸੇ ਹੈਗੇ ਆ,
ਹੂੰ ਪੈਸੇ, ਹਾਂ, ਦਿਖਾਵਾ, ਬਿਲਕੁਲ ਇਹ ਗੱਲ ਹੈਗੀ ਹੈ ਕੋਈ।
ਹਨਾ।
ਹੂੰ
ਅਸੀਂ ਤਾਂ ਉਹ ਦੁੱਖ ਦੇ ਵਿੱਚ ਤਾਂ ਜਾਂਦੇ ਨਹੀਂ ਅਸੀਂ, ਅਸੀਂ ਤਾਂ ਆਪਣੀ ਹਉਮੈ ਚੱਕ ਕੇ ਨਾ ਤੁਰੇ ਫਿਰਦੇ ਹਾਂ।
ਹੂੰ ਹੂੰ
ਸਾਨੂੰ ਇਸੇ ਕਰਕੇ ਉਹਨਾਂ ਅੰਤਮ ਰਸਮਾਂ ਵੇਲੇ ਕੁਝ ਖਾਸ ਸੁਹਿਰਦ ਲੋਕ ਜਿਹੜੇ ਆ, ਬੰਦੇ ਜਿਹੜੇ ਆ, ਚਾਰ ਕਾਨੀ ਜਿਹਨਾਂ ਨੂੰ ਆਪਾਂ ਕਹਿੰਦੇ ਆ, ਮੋਢਾ ਦੇਣ ਵਾਲੇ ਕਹਿੰਦੇ ਆ, ਉਹ ਮਿਲਦੇ ਨਹੀਂ, ਲੱਭਦੇ ਨਹੀਂ।
ਹੂੰ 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 ਹੂੰ
ਅੱਜ ਇੱਥੋਂ ਤੱਕ ਨੌਬਤ ਆ ਗਈ। ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਵਿੱਚ ਕੀ ਹੋਇਆ ਸੀ ਕਿ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ।
ਹੂੰ
ਇੱਕ ਰਾਗੀ ਸਿੰਘ ਹੈ ਜਿਹਦੇ ਕੋਲ ਪਾਠੀ ਸਿੰਘ ਆ, ਗੁਰੂ ਘਰ ਦਾ ਮੁੱਖ ਵਜ਼ੀਰ ਆ, ਉਹ ਲੱਤ ਤੋਂ ਠੀਕ ਤਰ੍ਹਾਂ ਚੱਲ ਵੀ ਨਹੀਂ ਸਕਦਾ।
ਜੀ, ਹੂੰ ਹੂੰ ਚੱਲ ਸਰ ਜੀ।
ਉਹ ਮਹਾਰਾਜ ਦਾ ਸਰੂਪ ਇਕੱਲਾ ਸਿਰ ਤੇ ਰੱਖ ਕੇ ਤੇ ਉਹ ਪ੍ਰਕਾਸ਼ ਕਰਨ ਦੇ ਲਈ ਲੈ ਕੇ ਜਾ ਰਿਹਾ।
ਹੂੰ ਹੂੰ
ਅਸੀਂ ਸਿਰਫ ਪ੍ਰਧਾਨਗੀਆਂ, ਖਜ਼ਾਨਚੀਆਂ ਜਾਂ ਸਕੱਤਰੀਆਂ ਲਈ ਰੱਖੇ ਹੋਏ ਆ, ਹਨਾ?
ਕਰਨ ਜੀ ਜੀ। ਹੂੰ ਹੂੰ ਦੇਖੋ ਜੀ, ਆ ਜਿਹੜੀ ਤੁਸੀਂ ਗੱਲ ਕੀਤੀ ਨਾ, ਅਹ ਦੇਖੋ ਉਧਰ ਕਾਨੀਆਂ ਦੀ ਗੱਲ ਹੈ ਤੇ ਇਹ ਵੀ ਗੱਲ ਨਾਲ ਹੁੰਦੀ ਸੀ ਕਿ ਮਹਾਰਾਜ ਦਾ ਜਦੋਂ ਪ੍ਰਕਾਸ਼ ਲਾਉਣਾ ਨਾ, ਪੰਜ ਬੰਦੇ ਹਰ ਹਾਲਤ ਮਗਰ ਹੋਣੇ ਚਾਹੀਦੇ ਆ।
ਹਾਂ ਹਾਂ, ਹੁਣ ਆਪਾਂ ਇੱਥੇ ਆ ਜਾਈਏ ਕਿ ਚਾਰ ਕਾਨੀ ਜਿਹੜੇ ਜੇ ਔਖੇ ਵੇਲੇ ਨਹੀਂ ਸਾਨੂੰ ਮਿਲਦੇ, ਤੇ ਅਸੀਂ ਆਪਣੇ ਗੁਰੂ ਦੀਆਂ ਬੇਅਦਬੀਆਂ ਦੇ ਜਿਹੜੇ ਮਾਮਲੇ ਨਿੱਤ ਚੱਲ ਰਹੇ ਆ, ਸਾਨੂੰ ਆਪਣੇ ਗੁਰੂ ਦੀ ਆਪ ਇੱਜ਼ਤ ਕਰਨ ਦੇ ਬਾਰੇ ਕਿੰਨਾ ਕੁ ਪਤਾ?
ਦੇਖੋ। ਹੂੰ ਹਾਂ ਜੀ। ਹੂੰ ਜੀ ਜੀ।
ਅਸੀਂ ਤਾਂ ਲੋਕ ਪ੍ਰਧਾਨਗੀਆਂ ਲਈ ਲੜ ਲੜ ਮਰ ਗਏ, ਅਸੀਂ ਖਜ਼ਾਨਚੀ ਬਣਨ ਲਈ ਲੜ ਲੜ ਮਰ ਗਏ, ਅਸੀਂ ਗੁਰੂ ਸਾਹਿਬ ਦੀ ਜੋ ਇੱਜ਼ਤ ਮਾਣ ਮਰਿਆਦਾ, ਜੋ ਸਤਿਕਾਰ ਆ, ਉਸ ਦੀ ਬਹਾਲੀ ਦੇ ਵਾਸਤੇ ਕਦੇ ਕੋਈ ਅਸੀਂ ਕਿਸੇ ਨੇ ਲੜ ਲੜਾਈ ਕੜਾਈ ਕੀਤੀ ਆ?
ਹੂੰ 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 ਜੀ ਜੀ। ਨਹੀਂ ਜੀ, ਉਦਾਂ ਨਾ ਕੋਈ ਇੱਟ ਵੱਟਾ ਦਾ ਰੌਲਾ ਹੋਵੇ, ਕੋਈ ਵੱਟਾਂ ਦਾ ਰੌਲਾ ਹੋਵੇ, ਕੋਈ ਜ਼ਮੀਨ ਦਾ ਹੋਵੇ, ਕਿ ਨੂੰ ਸੱਦੀਏ ਨਾ ਸੱਦੀਏ, ਲੋਕ ਆਪ ਨੱਠੇ ਆਉਂਦੇ ਨੇ।
ਹਾਂ
ਹੁਣ ਜਦੋਂ ਗੁਰੂ ਸਾਹਿਬ ਦੀ ਸਵਾਰੀ ਜਾ ਰਹੀ ਹੈ, ਗੁਰੂ ਸਾਹਿਬ ਪ੍ਰਕਾਸ਼ ਕਰਨ ਜਾ ਰਹੇ ਨੇ, ਉਦੋਂ ਕਿਉਂ ਨਹੀਂ ਅਸੀਂ ਜਾਂਦੇ?
ਹਾਂ,
ਸਾਨੂੰ ਕਿਸੇ ਦੇ ਸੱਦੇ ਦੀ ਲੋੜ ਕਿਉਂ ਪੈਂਦੀ?
ਬਿਲਕੁਲ, ਹਾਂ
ਔਰ ਉਹ ਵੀ ਜਿੱਦਾਂ ਹੁਣ ਤੁਹਾਡੀ ਤੁਸੀਂ ਗੱਲ ਸੁਣਾਈ ਆ, ਜਿਹੜਾ ਬੰਦਾ ਇੱਕ ਤਾਂ ਚਲੋ ਰਾਗੀ ਵੈਸੇ ਹੀ ਸਤਿਕਾਰ ਹੋਣਾ ਚਾਹੀਦਾ, ਜੇ ਸਰੀਰਕ ਤੌਰ ਤੇ ਕੋਈ ਅਪੰਗਤਾ ਆ ਤੇ ਮੈਨੂੰ ਲੱਗਦਾ ਹੀ ਨਹੀਂ ਕਿ ਕਿਸੇ ਰਾਹ ਜਾਂਦੇ ਨੂੰ ਵੀ ਉਡੀਕਣਾ ਚਾਹੀਦਾ, ਉਦਾਂ ਹੀ ਉਹ ਮਦਦ ਹੀ ਭਾਵੇਂ ਕਹਿ ਲਓ ਕਰਨੀ ਚਾਹੀਦੀ ਆ।
ਜੀ, ਹੂੰ, ਬਿਲਕੁਲ। ਦੇਖੋ, ਤੁਹਾਨੂੰ ਮੈਂ ਇੱਕ ਵਿਆਹ ਦੀ ਗੱਲ ਸੁਣਾਉਣਾ।
ਹੂੰ
ਕਿਸੇ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਕਿਸੇ ਦੇ ਘਰ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਅਖੰਡ ਪਾਠ ਸਾਹਿਬ ਸੀਗਾ, ਭੋਗ ਪਿਆ।
ਹੂੰ ਹੂੰ ਹੂੰ
ਭੋਗ ਪੈਣ ਤੋਂ ਬਾਅਦ ਉਹ ਗੁਰੂ ਘਰ ਦੇ ਵਿੱਚ ਉੱਪਰ ਸਿਖਰ ਦੇ ਉੱਪਰ ਜਦੋਂ ਭੋਗ ਪਿਆ ਤੇ ਮਹਾਰਾਜ ਫਿਰ ਹੇਠਾਂ ਲੈ ਕੇ ਆਉਣਾ ਸੀਗਾ।
ਹੂੰ ਜੀ।
ਜਦੋਂ ਭੋਗ ਪੈ ਗਿਆ, ਸਾਰਾ ਕੁਝ ਹੋ ਗਿਆ ਨਾ, ਸਾਰੇ ਜੀ ਕਈਆਂ ਨੇ ਤਾਂ ਪ੍ਰਸ਼ਾਦ ਵੀ ਨਹੀਂ ਲਿਆ, ਹੇਠਾਂ ਉਤਰ ਕੇ ਆ ਗਿਆ, ਕਿਉਂਕਿ ਥੱਲੇ ਲੰਗਰ ਛਕਣਾ ਸੀਗਾ ਆਣ ਕੇ।
ਠੀਕ ਜੀ। ਹੂੰ ਹੂੰ ਹੂੰ
ਸਾਰੇ ਜਣੇ ਹੇਠਾਂ ਆ ਗਏ। ਉੱਥੇ ਤਿੰਨ ਬੰਦੇ ਬੈਠੇ ਰਹੇ।
ਹੂੰ
ਇੱਕ ਤੇ ਜਿਹੜਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠਾ ਸੀ, ਦੂਸਰਾ ਭਾਈ ਜਿਹੜਾ ਪ੍ਰਸ਼ਾਦ ਵਰਤਾਉਂਦਾ ਸੀ, ਤੇ ਤੀਸਰਾ ਮੈਂ।
ਹੂੰ ਜੀ। ਅੱਛਾ ਜੀ।
ਉਹ ਮੇਰੇ ਕੋਲ ਆਣ ਕੇ ਬਹਿ ਗਏ, ਕਹਿੰਦੇ ਤੁਸੀਂ ਵੀ ਚੱਲ ਜਾਣਾ ਸੀ।
ਅੱਛਾ।
ਮੈਨੂੰ ਕਹਿੰਦੇ, ਸੱਚਾਈ ਹੈ ਉਹਨਾਂ ਦੀ ਗੱਲ ਦੇ ਵਿੱਚ।
ਹੂੰ ਹੂੰ
ਮੈਂ ਕਿਹਾ ਜੀ ਗੱਲ ਇਹ ਆ ਵੀ ਮੇਰੀ ਮੇਰੇ ਗੁਰੂ ਨੇ ਕਦੀ ਬਾਂਹ ਨਹੀਂ ਛੱਡੀ, ਤੇ ਮੈਂ ਆਪਣੇ ਗੁਰੂ ਨੂੰ ਛੱਡ ਕੇ ਕਿੱਦਾਂ ਚੱਲ ਜਾਵਾਂ?
ਹੂੰ ਮੈਂ ਕੀ ਚਲ ਜਾਵਾਂ। ਹੂੰ
ਜਦ ਤੱਕ ਮੇਰੇ ਗੁਰੂ ਸਾਹਿਬ ਨਹੀਂ ਜਾਂਦੇ ਤਦ ਤੱਕ ਮੈਂ ਵੀ ਨਹੀਂ ਜਾਂਦਾ।
ਹੂੰ ਜੀ।
ਫਿਰ ਉੱਠ ਕੇ ਮੈਂ ਉਹਨਾਂ ਨੂੰ ਗਿਆ ਤੇ ਥੱਲਿਓਂ ਪਰਿਵਾਰ ਵਾਲਿਆਂ ਨੂੰ ਲੈ ਕੇ ਆਇਆ ਕਿ ਜਿਹਦੀ ਬਦੌਲਤ ਸਾਰਾ ਕੁਝ ਹੈਗਾ, ਘੱਟੋ ਘੱਟ ਉਹਨਾਂ ਨੂੰ ਤੇ ਅਦਬ ਸਤਿਕਾਰ ਦੇ ਨਾਲ ਉਹਨਾਂ ਦੇ ਮਹਿਲ ਦੇ ਵਿੱਚ ਛੱਡਿਆ ਹੀ ਹੈ।
ਹੂੰ ਜੀ ਕਰ ਦੇ ਦਿਓ। ਹੂੰ ਜੀ। ਇਹੋ ਜਿਹੀਆਂ ਘਟਨਾ ਜਿਹੜੀ ਤੁਸੀਂ ਗੱਲ ਨਾ ਬਿਲਕੁਲ ਆਪਣੀ ਹੱਡ ਬੀਤੀ ਸੁਣਾਈ ਨਾ, ਇਹ ਆਮ ਹੀ ਅਸੀਂ ਦੇਖਦੇ ਹਾਂ।
ਹਾਂ
ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ, ਸੁੰਨਾ ਛੱਡਿਆ ਹੁੰਦਾ, ਜਿਹੜੀ ਕਿ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਬੇਹੱਦ ਗਲਤ ਗੱਲ ਆ ਔਰ ਇਹ ਬਹੁਤ ਵੱਡੀ ਬੇਅਦਬੀ ਆ।
ਜੀ, ਬਿਲਕੁਲ ਜੀ,
ਆਪਣੇ ਬਜ਼ੁਰਗ ਇਹ ਗੱਲ ਕਿਹਾ ਕਰਦੇ ਸੀ, ਪਰ ਅਸੀਂ ਬਾਕੀ ਚੀਜ਼ਾਂ ਤਾਂ ਛੱਡੀਆਂ ਹੀ ਛੱਡੀਆਂ, ਅਸੀਂ ਤਾਂ ਗੁਰੂ ਨੂੰ ਵੀ ਇੱਕ ਹਿਸਾਬ ਨਾਲ ਛੱਡੀ ਬੈਠੇ ਆ।
ਬਿਲਕੁਲ। ਹੁਣ ਸਾਨੂੰ ਇੱਥੇ ਇੱਥੇ ਸਾਡਾ ਇਹ ਗੱਲ ਕਰਨ ਦਾ ਮਕਸਦ ਪਤਾ ਕੀ ਹੈ ਦਰਸ਼ਕੋ? ਸਾਡਾ ਮਕਸਦ ਇਹ ਹੈ ਕਿ ਅਸੀਂ ਜ਼ਰੂਰੀ ਕੰਮਾਂ ਦੇ ਲਈ, ਚਾਹੇ ਖੁਸ਼ੀ ਹੋਵੇ ਚਾਹੇ ਗਮੀ ਹੋਵੇ, ਅਸੀਂ ਜ਼ਰੂਰੀ ਕੰਮਾਂ ਦੇ ਲਈ ਇਕੱਤਰ ਨਹੀਂ ਹੁੰਦੇ।
ਹੂੰ ਜੀ।
ਸਾਡੇ ਵਿੱਚ ਉਹ ਭਾਵਨਾ ਹੈ ਨਹੀਂ ਕਿ ਅਸੀਂ ਕਿਸੇ ਦੇ ਸੁੱਖ ਜਾਂ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਉਹਦਾ ਸੁੱਖ ਤੇ ਦੁੱਖ, ਸੁੱਖ ਜਿਹੜਾ ਉਹ ਵੰਡਾਇਆ ਜਿਹੜਾ ਨਾ ਉਹ ਦੁੱਗਣਾ ਚੌਗਣਾ ਹੋ ਜਾਂਦਾ, ਦੁੱਖ ਵੰਡਾਇਆ ਜਿਹੜਾ ਉਹ ਘਟ ਜਾਂਦਾ।
ਹਾਂ, ਦੁੱਗਣਾ ਹੁੰਦਾ ਜੀ, ਘੱਟ ਜਾਂਦਾ। ਹੂੰ
ਸੋ ਸਾਨੂੰ ਉਹ ਸ਼ਾਮਲ ਹੋਣਾ ਆ ਜਾਵੇ।
ਹੂੰ
ਅਸੀਂ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਵਿਪਤਾ ਪੈ ਜਾਵੇ, ਉਦੋਂ ਅਸੀਂ ਜਾ ਕੇ ਉੱਥੇ ਖੜ ਜਾਈਏ ਤਾਂ ਅਗਲੇ ਨੂੰ ਹੌਸਲਾ ਹੋ ਜਾਂਦਾ।
ਜੀ। ਹੂੰ ਜੀ ਬਿਲਕੁਲ। ਕਹਿੰਦੇ ਹੁੰਦੇ ਨਾ ਕੋਈ ਨਾਲ ਖੜਾ ਖੜ ਜਾਵੇ, ਇਹ ਬਹੁਤ ਵੱਡੀ ਗੱਲ ਹੁੰਦੀ।
ਹਾਂ ਹਾਂ
ਦੇਖੋ, ਇਹ ਕਿਸੇ ਨੇ ਕਿਸੇ ਦਾ ਦੁੱਖ ਨਾ ਲਾਹ ਕੇ ਲੈ ਨਹੀਂ ਜਾਣਾ ਹੁੰਦਾ।
ਹਾਂ ਜੀ
ਜਿਹੜੇ ਸ਼ਬਦ ਹੁੰਦੇ ਨਾ, ਇਹ ਬਾਣ ਵੀ ਹੁੰਦੇ ਆ, ਮਲਮ ਵੀ ਹੁੰਦੇ ਆ।
ਜੀ,
ਕਿਹੜੇ ਵਕਤ ਤੁਸੀਂ ਕਿਸ ਤਰ੍ਹਾਂ ਚਲਾਉਂਦੇ ਹੋ, ਅਸਰ ਕਰਦੇ ਨੇ।
ਬਿਲਕੁਲ ਅਸਰ ਕਰਦੇ ਜੀ, ਇਹਨਾਂ ਨੇ ਅਸਰ ਕਰਨਾ ਹੀ ਕਰਨਾ।
ਹੂੰ
ਸੋ ਸਾਨੂੰ ਇਹ ਸੋਚ ਵਿਚਾਰ ਕਰਨੀ ਚਾਹੀਦੀ ਹੈ। ਇਹ ਸਾਰਿਆਂ ਤੇ ਹੈ, ਖੁਸ਼ੀਆਂ ਵੀ ਆਉਣੀਆਂ, ਗਮੀਆਂ ਵੀ ਆਉਣੀਆਂ, ਜੰਮਣਾ ਵੀ ਹੈ, ਮਰਨਾ ਵੀ ਹੈ, ਸਾਰਾ ਕੁਝ ਹੀ ਹੋਣਾ ਸਾਡੇ ਤੁਹਾਡੇ ਘਰਾਂ ਦੇ ਵਿੱਚ।
ਹੂੰ ਮਰਨਾ ਵੀ ਜੀ। ਹੂੰ
ਤੇ ਜੇਕਰ ਅਸੀਂ ਉਹ ਪੁਰਾਣੀਆਂ ਰਹੁ ਰੀਤਾਂ ਕਾਇਮ ਰੱਖੀਏ, ਉਹ ਰਵਾਇਤਾਂ ਕਾਇਮ ਰੱਖੀਏ, ਜਿੰਨੇ ਮਰਜ਼ੀ ਆਧੁਨਿਕ ਹੋ ਜਾਈਏ, ਜਿੰਨੀਆਂ ਮਰਜ਼ੀ ਵੱਡੀਆਂ ਕੋਠੀਆਂ ਬਣਾ ਲਈਏ, ਜੋ ਮਰਜ਼ੀ ਜਿੱਥੇ ਮਰਜ਼ੀ ਕੈਨੇਡਾ, ਅਮਰੀਕਾ, ਇੰਗਲੈਂਡ ਜਿੱਥੇ ਮਰਜ਼ੀ ਘੁੰਮ ਫਿਰ ਆਈਏ, ਜੇਕਰ ਅਸੀਂ ਆਪਣੀਆਂ ਪੁਰਾਣੀਆਂ ਉਹ ਰਹੁ ਰੀਤਾਂ ਨੂੰ ਕਾਇਮ ਰੱਖ ਲਈਏ, ਉਹਨਾਂ ਦੇ ਨਾਲ ਜੀਵਨ ਜੀ ਲਈਏ, ਜਿੰਨੇ ਮਰਜ਼ੀ ਆਧੁਨਿਕ ਹੋ ਜਾਈਏ, ਆਪਾਂ ਕਿਹੜਾ ਤੁਹਾਨੂੰ ਕਹਿੰਦੇ ਵੀ ਚਾਦਰਾ ਕੁੜਤਾ ਲਾ ਕੇ ਰੱਖਿਆ ਕਰੋ, ਵੀ ਜਾਂ ਤੁਸੀਂ ਤੁਰਲੇ ਵਾਲੀ ਪੱਗ ਬੰਨ੍ਹ ਕੇ ਰੱਖਿਆ ਕਰੋ, ਤੁਸੀਂ ਆਹ ਕਰ ਲਓ, ਤੁਸੀਂ ਉਹ ਕਰ ਲਓ।
ਜੀ ਜੀ। ਹੂੰ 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 ਜੀ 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 ਬਿਲਕੁਲ। ਹਾਂ। ਹੂੰ ਹੂੰ
ਨਹੀਂ, ਤੁਸੀਂ ਜਿੰਨੇ ਮਰਜ਼ੀ ਮਾਡਰਨ ਹੋ ਜਾਓ, ਪਰ ਰਹੁ ਰੀਤਾਂ ਜਿਹੜੀਆਂ ਨਾ ਉਹ ਤੁਸੀਂ ਜੇਕਰ ਆਪਣੀਆਂ ਪੁਰਾਣੀਆਂ ਰੱਖੋ ਤਾਂ ਉੱਥੇ ਲੋਕਾਂ ਦਾ ਸੁੱਖ ਜਿਹੜਾ ਆ ਉਹ ਦੁੱਗਣਾ ਹੁੰਦਾ, ਦੁੱਖ ਜਿਹੜਾ ਉਹ ਘਟ ਜਾਂਦਾ ਹੈ।
ਜੀ। ਹੂੰ ਜੀ ਜੀ ਦੁੱਗਣਾ ਤੇ ਦੁੱਖ ਜੀ ਬਿਲਕੁਲ। ਨਾਲੇ ਨਾ ਆਧੁਨਿਕ ਹੋਣ ਲਈ ਹੋਰ ਚੀਜ਼ਾਂ ਬਹੁਤ ਨੇ, ਜ਼ਰੂਰੀ ਤਾਂ ਨਹੀਂ ਆਪਾਂ ਇਹਨਾਂ ਗੱਲਾਂ 'ਚ ਹੀ ਆਧੁਨਿਕ ਹੋਣਾ ਨੇ।
ਜੀ ਜੀ ਜੀ,
ਜੋਗੀ ਜੀ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਤੁਹਾਡਾ ਵੀ ਜੀ।
ਦਰਸ਼ਕੋ, ਦੁੱਖ ਸੁੱਖ ਜ਼ਿੰਦਗੀ ਦੇ ਦੋ ਸਿੱਕੇ ਆ, ਦੁੱਖ ਵੀ ਆਉਣੇ ਨੇ ਤੇ ਸੁੱਖ ਵੀ ਆਉਣੇ ਨੇ। ਸੋ ਆਪਣੀਆਂ ਪੁਰਾਣੀਆਂ ਰੋਹ ਰੀਤਾਂ ਨੂੰ ਯਾਦ ਰੱਖ ਕੇ ਘੱਟੋ ਘੱਟ ਦੁੱਖਾਂ ਦੇ ਵਿੱਚ ਸ਼ਾਮਿਲ ਹੋਣਾ ਸਿੱਖੀਏ, ਬਹੁਤਾ ਨਹੀਂ ਤਾਂ ਇਨਸਾਨੀਅਤ ਘੱਟੋ ਘੱਟ ਜਿੰਦਾ ਰਵੇ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.